All2news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਦੇ ਮਾੜੇ ਹਾਲਾਤ, ਬਰਸਾਤ ਆਉਣ ਤੇ ਦਰਿਆ ਦਾ ਰੂਪ ਲੈਂਦਾ ਹੈ ਧਾਰ। ਪ੍ਰਸ਼ਾਸਨ ਅਤੇ ਡੇਰਾ ਬਾਬਾ ਨਾਨਕ ਦੇ ਸਿਆਸੀ ਵਾਲੀਵਾਰਸ ਲਾਪਤਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। all2news ਦਾ ਐਪ ਵੀ ਗੂਗਲ ਪਲੇ ਸਟੋਰ ਦੇ ਉੱਤੇ ਆ ਚੁੱਕਾ ਹੈ, ਜਿਸ ਨੂੰ ਡਾਊਨਲੋਡ ਕਰਕੇ ਤੁਸੀਂ ਇਸ ਦੇ ਅੰਦਰ ਹੀ ਖਬਰਾਂ ਤੇ ਵੀਡੀਓ ਦੇਖ ਸਕਦੇ ਹੋ। ਅਸੀਂ ਤੁਹਾਨੂੰ ਡੇਰਾ ਬਾਬਾ ਨਾਨਕ ਦੇ ਹਸਪਤਾਲ ਦੇ ਨਜ਼ਦੀਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ ਕਿ ਇਹ ਉਹੀ ਡੇਰਾ ਬਾਬਾ ਨਾਨਕ ਹੈ ਜਿਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਕਿਹਾ ਜਾਂਦਾ ਹੈ, ਜਿੱਥੇ kartarpur corridor ਹੈ, ਜਿੱਥੋਂ ਹਜ਼ਾਰਾਂ ਸ਼ਰਧਾਲੂ ਰੋਜ਼ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨਾਂ ਲਈ ਜਾਂਦੇ ਹਨ, ਜਿੱਥੇ ਸ਼ਹਿਰ ਨੂੰ ਹੈਰੀਟੇਜ ਲੁੱਕ ਦੇਣ ਲਈ ਕੋਰੀਡੋਰ ਹੈਰੀਟੇਜ ਦਾ ਪ੍ਰੋਜੈਕਟ ਚਲਾ ਕੇ ਕਰੋੜਾਂ ਰੁਪਏ ਸਰਕਾਰ ਖਰਚ ਕਰ ਰਹੀ ਹੈ। ਸਭ ਤੋਂ ਵੱਡੀ ਗੱਲ ਕਿ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ ਸਭ ਤੋਂ ਪੁਰਾਣੀ ਹੈ ਤੇ ਵਿਕਾਸ ਦਾ ਨਮੂਨਾ ਤੇ ਤੁਸੀਂ ਦੇਖ ਹੀ ਰਹੇ ਹੋ। ਜੇ ਗੱਲ ਕਰੀਏ ਹੈਰੀਟੇਜ ਪ੍ਰੋਜੈਕਟ ਦੀ ਤਾਂ ਵੈਸੇ ਤਾਂ ਉਹ ਇੰਨਾ ਆਹਿਸਤਾ ਚੱਲ ਰਿਹਾ ਹੈ ਕਿ ਸ਼ਾਇਦ ਹੀ ਉਹ ਪੂਰਾ ਹੋ ਸਕੇ। ਜੇ ਪੂਰਾ ਹੋ ਵੀ ਜਾਂਦਾ ਤਾਂ ਕੀ ਇਹ ਹਾਲਾਤ ਜੋ ਤੁਸੀਂ ਦੇਖ ਰਹੇ ਹੋ ਬਾਰਿਸ਼ 'ਚ ਡੇਰਾ ਬਾਬਾ ਨਾਨਕ ਦੇ ਹੋ ਜਾਂਦੇ ਨੇ, ਕੀ ਉਹ ਡੇਰਾ ਬਾਬਾ ਨਾਨਕ ਨੂੰ ਹੈਰੀਟੇਜ ਦਿੱਖ ਦੇ ਪਾਏਗਾ? ਭਾਵੇਂ ਬਹੁਤ ਸਾਰੀਆਂ ਖਬਰਾਂ ਇਸ ਬਰਸਾਤ ਕਾਰਨ ਪਾਣੀ ਦੇ ਵਿੱਚ ਡੁੱਬੇ ਤੇ ਮੰਦਹਾਲ ਇਸ ਧਾਰਮਿਕ ਸਥਾਨ ਡੇਰਾ ਬਾਬਾ ਨਾਨਕ ਦੀਆਂ ਤੁਸੀਂ ਦੇਖ ਚੁੱਕੇ ਹੋ। ਪ੍ਰਸ਼ਾਸਨ ਤੇ ਡੇਰਾ ਬਾਬਾ ਨਾਨਕ ਦੇ ਸਿਆਸੀ ਵਾਲੀ ਵਾਰਸਾਂ ਤੇ ਜਿੰਨੇ ਮਰਜ਼ੀ ਸਵਾਲੀਆ ਨਿਸ਼ਾਨ ਕਿਉਂ ਨਾ ਖੜੇ ਹੋ ਜਾਣ, ਪਰ ਕਿਸੇ ਤੇ ਵੀ ਕੋਈ ਵੀ ਅਸਰ ਨਜ਼ਰ ਨਹੀਂ ਆ ਰਿਹਾ। ਬੜੇ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਦੇ ਲੋਕ ਪਾਣੀ ਖੜੇ ਹੋਣ ਦੀਆਂ ਔਕੜਾਂ ਨੂੰ ਸਹਿਨ ਕਰ ਰਹੇ ਨੇ ਤੇ ਹੁਣ ਮਜਬੂਰ ਨੇ ਇਹ ਕਹਿਣ ਤੇ ਕਿ ਪ੍ਰਸ਼ਾਸਨ ਤੇ ਡੇਰਾ ਬਾਬਾ ਨਾਨਕ ਦੇ ਸਿਆਸੀ ਵਾਲੀ ਵਾਰਸ ਲਾਪਤਾ ਨੇ। ਤੁਸੀਂ ਵੀ ਦੇਖੋ ਡੇਰਾ ਬਾਬਾ ਨਾਨਕ ਵਾਸੀਆਂ ਦਾ ਕੀ ਹੈ ਕਹਿਣਾ ਤੇ ਆਪਣੇ ਵਿਚਾਰ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਤੁਸੀਂ ਦੇਖ ਰਹੇ ਹੋ all2news ਦੀ ਵਿਸ਼ੇਸ਼ ਰਿਪੋਰਟ। ਨਾਨਕ ਬਾਜ਼ਾਰ ਦੇ ਵਿੱਚ ਜਿਹੜੇ ਲਗਾਤਾਰ ਪਾਣੀ ਖੜਾ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਅਨਿਲ ਕੁਮਾਰ, ਬਾਜ਼ਾਰ ਉਦੇ ਚੰਦ। ਸਾਡਾ ਬਹੁਤ ਮਾੜਾ ਹਾਲ ਹੈ ਬਾਜ਼ਾਰ ਦਾ, ਪਾਣੀ ਬਹੁਤ ਖਲੋਂਦਾ ਹੈ ਔਰ ਬਾਰਿਸ਼ ਸਵੇਰ ਤੋਂ ਹੋ ਰਹੀ ਹੈ ਲਗਾਤਾਰ ਤੇ ਪਾਣੀ ਅਸੀਂ ਤਿੰਨ ਚਾਰ ਵਾਰੀ ਬਾਜ਼ਾਰ ਚੋਂ ਆਪ ਝਾੜੂ ਮਾਰ ਕੇ ਕੱਢਿਆ, ਕੋਈ ਇੱਥੇ ਪ੍ਰਬੰਧ ਨਹੀਂ ਹੈਗਾ। ਪਰਸੋਂ ਵੀ ਮੁਲਾਜ਼ਮ ਆਏ ਸੀ ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਸਾਰੀ ਗਾਰ ਵਗੈਰਾ ਕੱਢੋ ਨਾਲੀਆਂ ਚੋਂ, ਕਿਸੇ ਨੇ ਨਹੀਂ ਕੱਢੀ ਹੈਗੀ ਤੇ ਬਾਜ਼ਾਰ ਦਾ ਬਹੁਤ ਹੀ ਮਾੜਾ ਹਾਲ ਹੈ। ਅਸੀਂ ਤੁਹਾਡੇ ਚੈਨਲ ਥਰੂ ਭਗਵੰਤ ਮਾਨ ਜੀ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡੇ ਬਾਜ਼ਾਰ ਦੀ ਕੋਈ ਸੁਣਵਾਈ ਹੋਵੇ ਤੇ ਛੇਤੀ ਤੋਂ ਛੇਤੀ ਸਾਡਾ ਬਾਜ਼ਾਰ ਬਣਾਇਆ ਜਾਵੇ। ਬਾਜ਼ਾਰ ਦਾ ਤੁਸੀਂ ਆਪ ਹੀ ਝਾਤੀ ਮਾਰ ਲਓ, ਬਹੁਤ ਹੀ ਬੁਰਾ ਹਾਲ।
ਇਹ ਜਿਹੜਾ ਹੈਰੀਟੇਜ ਦੇ ਕਰੋੜਾਂ ਰੁਪਏ ਸਰਕਾਰ ਖਰਚ ਰਹੀ ਹੈ, ਕੀ ਤੁਸੀਂ ਇਹਦੇ ਬਾਰੇ ਕਹਿਣਾ ਚਾਹੋਗੇ ਕਿ ਇਹ ਦਿੱਖ ਉਹੋ ਜਿਹੀ ਦੇ ਪਾਏਗੀ?
ਦੇਖੋ ਜੀ, 2 ਤੋਂ 3 ਸਾਲ ਹੋ ਗਏ ਨੇ ਬਾਜ਼ਾਰ ਬਣਦੇ ਨੂੰ, ਲੇਕਿਨ ਬਾਜ਼ਾਰ ਦੀ ਅਜੇ ਕੋਈ ਇਹੋ ਜਿਹੀ ਸਿਚੁਏਸ਼ਨ ਪੂਰੀ ਨਜ਼ਰ ਨਹੀਂ ਆ ਰਹੀ ਵੀ ਇੰਨੇ ਲੱਖਾਂ ਰੁਪਏ ਲੱਗ ਕੇ ਵੀ ਇਹ ਬਣ ਵੀ ਪਾਏਗਾ ਕਿ ਨਹੀਂ ਬਣੇਗਾ ਔਰ ਇਹਦੀ ਦਿੱਖ ਕਿਸ ਤਰ੍ਹਾਂ ਦੀ ਨਜ਼ਰ ਆਏਗੀ, ਅਜੇ ਤੱਕ ਕੋਈ ਇਹਦਾ ਭਰੋਸਾ ਨਹੀਂ ਹੈਗਾ।
ਨਹੀਂ, ਬਰਸਾਤ ਦੇ ਵਿੱਚ ਜਿਵੇਂ dera baba nanak ਡੁੱਬਿਆ ਦਾ, ਉਹਦੀ ਦਿੱਖ ਜਿਹੜੀ ਹੈ ਉਹ ਕਿਵੇਂ ਦਿਖਾਈ ਦੇਗੀ ਸੰਗਤਾਂ ਨੂੰ?
ਹਾਂਜੀ, ਜਿਹੜਾ ਬਾਜ਼ਾਰ ਹੀ ਡੁੱਬਿਆ ਦਾ, ਬਾਜ਼ਾਰ ਦੇ ਵਿੱਚ ਤੇ ਆਉਣ ਨੂੰ ਦਿਲ ਹੀ ਨਹੀਂ ਕਰਦਾ। ਪਹਿਲੀ ਗੱਲ ਤਾਂ ਤੁਸੀਂ ਆਪ ਹੀ ਦੇਖ ਲਓ ਕਿ ਬਾਜ਼ਾਰ 'ਚ ਪਾਣੀ ਉਹ ਇੰਨਾ ਕੁ ਆ ਵੀ ਬਾਜ਼ਾਰ ਦੇ ਵਿੱਚ ਤੇ ਮੋਟਰਸਾਈਕਲ ਜਾਂ ਕਾਰ ਨਹੀਂ ਆਉਂਦੀ ਤੇ ਉਸ ਤਰ੍ਹਾਂ ਪੈਦਲ ਯਾਤਰੀ ਤੇ ਕੋਈ ਬਹੁਤ ਮੁਸ਼ਕਲ ਆ ਉਹਨਾਂ ਵਾਸਤੇ।
ਹਾਂਜੀ, ਸਭ ਤੋਂ ਪਹਿਲਾਂ ਆਲ ਟੂ ਜਿਹੜਾ ਹੈਗਾ ਤੁਹਾਡਾ ਚੈਨਲ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਇੰਨੀ ਤੇਜ਼ ਬਾਰਿਸ਼ ਦੇ ਵਿੱਚ ਵੀ ਸਾਡੇ ਵਿਊ ਲੈਣ ਪਹੁੰਚੇ ਨੇ। ਸੋ ਇਹਨਾਂ ਦਾ ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਗੱਲ ਕੀਤੀ ਹੈ ਸਰ ਹੈਰੀਟੇਜ ਦੀ, ਇਹ ਸਿਰਫ ਇੱਕ ਨਾਂ ਦਾ ਹੀ ਹੈਰੀਟੇਜ ਆ, ਇਹਦੇ ਵਿੱਚ ਹੈਰੀਟੇਜ ਦੇ ਨਾਂ ਦੀ ਕੋਈ ਗੱਲਬਾਤ ਨਹੀਂ ਮਤਲਬ ਨਜ਼ਰ ਆ ਰਹੀ। ਸਭ ਤੋਂ ਪਹਿਲਾਂ ਜਿਹੜਾ ਹੈਰੀਟੇਜ ਡਿਪਾਰਟਮੈਂਟ ਹੈਗਾ, ਇਹ ਪੰਜਾਬ ਗੌਰਮੈਂਟ ਦਾ ਇੱਕ ਅਦਾਰਾ ਵਾ। ਸਭ ਤੋਂ ਪਹਿਲਾਂ ਇਹਨਾਂ ਨੂੰ ਚਾਹੀਦਾ ਸੀ ਕਿ ਜਿਹੜਾ ਮੇਨ ਬਾਜ਼ਾਰ ਦਾ ਲੈਵਲ ਆ, ਉਸ ਲੈਵਲ ਨੂੰ ਤੇ ਜਿਹੜੇ ਦੂਸਰੇ ਬਾਜ਼ਾਰ ਨਾਲ ਲੱਗਦੇ ਨੇ ਉਹਨਾਂ ਦਾ ਲੈਵਲ ਜਿਹੜਾ ਵਾ ਉਹ ਦੇਖ ਕੇ ਕੰਮ ਦੀ ਸ਼ੁਰੂਆਤ ਕੀਤੀ ਜਾਏ। ਹੁਣ ਇਹ ਇੰਨੇ ਲੱਖਾਂ ਰੁਪਏ, ਕਰੋੜਾਂ ਰੁਪਏ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਹੈਰੀਟੇਜ ਆਪਾਂ ਬਣ ਕੇ ਕੰਪਲੀਟ ਹੋ ਜਾਏਗਾ, ਉਹ ਜਦੋਂ ਬਾਜ਼ਾਰ ਹੀ ਡੁੱਬਿਆ ਹੋਏਗਾ ਤੇ ਹੈਰੀਟੇਜ ਮਤਲਬ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਹੈਰੀਟੇਜ ਆ। ਆਹ ਤੁਸੀਂ ਦੇਖ ਸਕਦੇ ਹੋ, ਹੁਣ ਥੋੜ੍ਹੀ ਬਰਸਾਤ ਘਟੀ ਆ, ਇੱਥੇ ਇੰਨਾ ਬੁਰਾ ਹਾਲ ਸੀ ਬਾਜ਼ਾਰਾਂ ਦੇ ਵਿੱਚ, ਜਿਹੜਾ ਇੰਨਾ ਪਾਣੀ ਸੀਗਾ, ਜੇ ਕੋਈ ਮੋਟਰਸਾਈਕਲ ਲੰਘ ਜਾਂਦਾ, ਇੰਨੀਆਂ ਉੱਚੀਆਂ ਦੁਕਾਨਾਂ ਨੇ, ਫਿਰ ਵੀ ਉਹਦੇ ਬਾਵਜੂਦ ਵੀ ਜਿਹੜਾ ਪਾਣੀ ਆ ਉਹ ਦੁਕਾਨਾਂ ਦੇ ਅੰਦਰ ਵੇਖੋ ਜਾ ਕੇ ਇੱਕ ਇੱਕ ਫੁੱਟ ਪਾਣੀ ਹੋਇਆ। ਆ ਲਾਗੇ ਸਾਡੇ ਦੇਖੋ ਦੁਕਾਨ ਆ ਬਜਾਜੀ ਦੀ, ਬਹੁਤ ਬੁਰਾ ਹਾਲ ਆ ਇਹਨਾਂ ਦਾ, ਸਾਰਿਆਂ ਦੁਕਾਨਦਾਰਾਂ ਦਾ ਹੀ ਬੁਰਾ ਹਾਲ ਆ। ਤੇ ਇਹੋ ਜਿਹੀ ਬਰਸਾਤ ਦੇ ਵਿੱਚ ਜਿਹੜਾ ਕਸਟਮਰ ਆ ਉਹ ਕਿੱਦਾਂ ਆਏਗਾ? ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਵਾ ਕਿ ਇਹ ਜਾਂ ਤੇ ਫਿਰ ਕੋਈ ਬੋਟ ਲੈਣਗੇ, ਬੇੜੀ ਲੈਣਗੇ dera baba nanak ਆਉਣ ਲਈ ਸ਼ੋਪਿੰਗ ਕਰਨ ਵਾਸਤੇ, ਫੇਰ ਹੀ ਆ ਸਕਦੇ ਨੇ, ਕਿਉਂਕਿ ਪਿੰਡ ਪੈਂਦੇ ਨੇ। ਇਸ ਕਰਕੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਆਪਾਂ ਰਿਕੁਐਸਟ ਕਰਦੇ ਹਾਂ ਕਿ dera baba nanak ਇੱਕ ਬਹੁਤ ਪਵਿੱਤਰ ਅਤੇ ਬੜਾ ਵੱਡਾ ਨਾਮ ਆ, ਪੂਰੀ ਦੁਨੀਆ ਦੇ ਵਿੱਚ ਇਹਨੂੰ ਜਾਣਿਆ ਜਾਂਦਾ। ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਜਿਹੜੀ ਇਹ ਧਰਤੀ ਹੈ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ, ਪੂਰੀ ਪੰਜਾਬ ਸਰਕਾਰ ਨੂੰ ਆਪਾਂ ਇਹ ਰਿਕੁਐਸਟ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਚਲੋ ਹੜ੍ਹ ਵੀ ਆਏ ਨੇ, ਉੱਧਰ ਵੀ ਦੇਖਣਾ ਪੈਂਦਾ, ਲੇਕਿਨ ਉਸ ਤੋਂ ਬਾਅਦ ਤੁਸੀਂ ਇਹ dera baba nanak ਵੱਲ ਜਿਹੜਾ ਖਾਸ ਤੌਰ ਤੇ ਧਿਆਨ ਦਿਓ। ਇਕੱਲਾ ਜਿਹੜੇ ਤੁਹਾਡੇ ਤੂਫਾਨੀ ਫੇਰੇ ਨੇ, ਤੂਫਾਨੀ ਦੌਰੇ ਨੇ, ਉਹ ਆਉਣਾ ਕਰਕੇ ਚਲ ਜਾਣਾ, ਉਹਦੇ ਨਾਲ ਗੱਲ ਨਹੀਂ ਬਣਦੀ।
ਗਰਾਊਂਡ ਲੈਵਲ ਤੇ ਵੀ ਇਹਨੂੰ ਜਿਹੜਾ ਨਾ ਡਾਊਨ ਟੂ ਅਰਥ ਹੋ ਕੇ ਵੇਖੋ, ਬਹੁਤ ਮਾੜਾ ਹਾਲ ਆ ਡੇਰਾ ਬਾਬਾ ਨਾਨਕ ਦਾ। ਜੇ ਕਸਟਮਰ ਨਹੀਂ ਆਏਗਾ ਤੇ ਕਿੱਦਾਂ ਰੋਟੀ ਖਾਣਗੇ ਦੁਕਾਨਦਾਰ ਤੇ ਵਿਚਾਰੇ? ਅੱਗੇ ਪਹਿਲਾਂ ਕੋਵਿਡ ਦੀ ਜਿਹੜੀ ਮਾਰ ਪਈ, ਫਿਰ ਕੋਈ ਨਾ ਕੋਈ ਕਦੀ ਲੜਾਈ ਦਾ ਕੋਈ ਮਤਲਬ ਡੇਰਾ ਬਾਬਾ ਨਾਨਕ ਤੇ ਸ਼ੁਰੂ ਤੋਂ ਇਹਨਾਂ ਚੀਜ਼ਾਂ ਦਾ ਹੀ ਸੰਤਾਪ ਚੱਲਦਾ ਆ ਰਿਹਾ ਹੈ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਇਹੋ ਹੀ ਭਗਵੰਤ ਮਾਨ ਸਾਹਿਬ ਨੂੰ ਕਹਾਂਗੇ ਕਿ ਲੋਕਾਂ ਨੇ 92 ਜਿਤਾ ਕੇ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਵਾ ਔਰ 92 ਦਾ ਜਿਹੜਾ ਨਾ ਇਹ ਤੁਸੀਂ ਮਾਣ ਵੀ ਰੱਖੋ।
ਬਾਰਿਸ਼ ਦਾ ਪਾਣੀ ਕੀ ਹੈ ਜੀ, ਅਸੀਂ ਇਸ ਵੇਲੇ ਚੌਂਕ ਸ੍ਰੀ ਦਰਬਾਰ ਸਾਹਿਬ dera baba nanak ਦੇ ਵਿੱਚ ਹੈ। ਇੱਥੋਂ ਦਰਬਾਰ ਸਾਹਿਬ ਤੋਂ ਲੈ ਕੇ ਮਿਊਨਿਸਪੈਲਿਟੀ ਦਫ਼ਤਰ ਤੱਕ ਪਾਣੀ ਬਹੁਤ ਇਕੱਠਾ ਹੁੰਦਾ ਜਦੋਂ ਥੋੜਾ ਜਿਹਾ ਵੀ ਪਾਣੀ ਪੈ ਜਾਂਦਾ। ਕੁਛ ਤੇ ਆਪਾਂ ਸਮਝਦੇ ਹਾਂ ਕਿ ਪਲਾਸਟਿਕ ਦਾ ਲਿਫਾਫਾ, ਪਲਾਸਟਿਕ ਦੇ ਜਿਹੜੇ ਵੇਸਟੇਜ ਬੋਤਲ ਵਗੈਰਾ, ਉਹਨਾਂ ਕਰਕੇ ਵੀ ਪਾਣੀ ਦਾ ਡੱਕਾ ਲੱਗਦਾ ਵਾ। ਪਰ ਇਹ ਹੈ ਵੀ ਨਾਲ ਨਾਲ ਇਹਦੀ ਸਫਾਈ ਵੀ ਹੁੰਦੀ ਜਾਵੇ ਤੇ ਫਿਰ ਇੰਨਾ ਡੱਕਾ ਨਹੀਂ ਲੱਗਦਾ ਪਾਣੀ ਦਾ। ਜਦ ਕਿ ਵੀ ਜਿਹੜੇ ਸਫਾਈ ਸੇਵਕ ਨੇ ਉਹਨਾਂ ਦਾ ਫਰਜ਼ ਬਣਦਾ ਵੀ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ ਤਾਂ ਫਿਰ ਪਾਣੀ ਦਾ ਡੱਕਾ ਜਿਹੜਾ ਇਹ ਘੱਟ ਲੱਗਦਾ ਜੀ। ਹੈਰੀਟੇਜ ਬਾਰੇ ਜਿਹੜੀ ਹੈਰੀਟੇਜ ਸਟਰੀਟ ਲਾਈਟ ਜਿਹੜੀ ਸਟਾਰਟ ਹੋਈ ਸੀਗੀ ਜੀ, ਉਹਦਾ ਕੀ ਹੈ ਵੀ ਉਹ ਕੰਮ ਤੇ ਚੱਲ ਰਿਹਾ ਪਰ ਬਹੁਤ ਸਲੋ ਮੋਸ਼ਨ ਦੇ ਵਿੱਚ ਚੱਲ ਰਿਹਾ, ਨੰਬਰ 1। ਨੰਬਰ 2 ਕੀ ਹੈ ਜੀ, ਇਹ ਜਦੋਂ ਹੈਰੀਟੇਜ ਸਟਰੀਟ ਲਾਈਟ ਦੇ ਜਿਹੜੇ ਨਕਸ਼ੇ ਸ਼ਹਿਰ ਲੋਕ ਨਿਵਾਸੀਆਂ ਨੂੰ ਵਿਖਾਏ ਗਏ ਸੀਗੇ, ਇਹ ਮਹਾਰਾਜਾ ਰਣਜੀਤ ਸਿੰਘ ਚੌਂਕ ਤੋਂ ਲੈ ਕੇ ਹਸਪੀਟਲ ਵਿੱਚ ਮਿਊਨਿਸਪੈਲਿਟੀ ਦਫ਼ਤਰ ਤੱਕ ਜਿਹੜਾ ਵਾ ਨਕਸ਼ਾ ਇਹਦਾ ਪਾਸ ਕਰਕੇ ਦਿਖਾਇਆ ਗਿਆ ਸੀ। ਪਰ ਹੁਣ ਜਿਹੜੇ ਇਹਨਾਂ ਦੇ ਠੇਕੇਦਾਰ ਨੇ ਉਹ ਕਹਿ ਰਹੇ ਨੇ ਵੀ ਇਹ ਮਹਾਰਾਜਾ ਰਣਜੀਤ ਸਿੰਘ ਚੌਂਕ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਤੱਕ ਹੀ ਬਣਨਾ ਹੈ।
ਜਿਹੋ ਜਿਹੇ ਬਰਸਾਤ ਕਰਕੇ ਡੇਰਾ ਬਾਬਾ ਨਾਨਕ ਦੇ ਹਾਲਾਤ ਬਣੇ ਦੇ ਨੇ, ਉਹਦੇ ਮੁਤਾਬਕ ਜਿਹੜੀ ਹੈਰੀਟੇਜ ਦੀ ਉੱਤੇ ਕਰੋੜਾਂ ਰੁਪਏ ਸਰਕਾਰ ਖਰਚ ਰਹੀ ਹੈ, ਕੀ ਉਹਦੀ ਦਿੱਖ ਬਰਕਰਾਰ ਰਹੇਗੀ ਜਾਂ ਜੋ ਇਸ ਵੇਲੇ ਹਾਲਾਤ ਨੇ ਡੇਰਾ ਬਾਬਾ ਨਾਨਕ ਦੇ, ਉਹ ਦਿੱਖ ਕਿਤੇ ਗੁੰਮ ਹੋ ਜਾਏਗੀ?
ਬਿਲਕੁਲ ਜੀ, ਇਹ ਤੇ ਸਾਫ਼ ਜ਼ਾਹਿਰ ਹੈ ਕਿ ਆਪਾਂ ਆਪਣੀ ਇੱਕ ਐਗਜ਼ਾਮਪਲ ਆ ਵੀ ਆਪਾਂ ਇੱਕ ਮਕਾਨ ਬਣਾਉਂਦੇ ਆ, ਜੇ ਉਹਦੀ ਛੱਤ ਨੂੰ ਆਪਾਂ ਮੇਨਟੇਨ ਕਰ ਲੈਂਦੇ ਆ ਤੇ ਥੱਲੇ ਉਹਦਾ ਫਰਸ਼ ਹੀ ਨਹੀਂ ਮੇਨਟੇਨ, ਤੇ ਉਹ ਤੇ ਦੇਖਣ ਨੂੰ ਸਾਰਿਆਂ ਨੂੰ ਲੱਗੇਗਾ ਵੀ ਇਹ ਕੀ ਬਣਾਇਆ ਵਾ। ਇਸ ਕਰਕੇ ਉਹ ਜਿਹੜੀ ਹੈਰੀਟੇਜ ਉੱਪਰੋਂ ਬਣ ਜਾਣੀ ਹੈ, ਬਾਜ਼ਾਰ ਦੀ ਕੋਈ ਸਫਾਈ ਨਹੀਂ ਹੋਏਗੀ, ਬਾਜ਼ਾਰ ਦਾ ਕੋਈ ਪੱਧਰਾ ਨਹੀਂ ਕੰਮ ਹੋਏਗਾ, ਤੇ ਉਨੀ ਦੇਖ ਨੂੰ ਵੇਖਣ ਵਾਲਿਆਂ ਤੇ ਇਹੋ ਹੀ ਕਹਿਣਾ ਵੀ ਇਹ ਕੁਝ ਵੀ ਨਹੀਂ ਬਣਿਆ ਜੀ। ਇਸ ਕਰਕੇ ਕੀ ਆ ਵੀ ਬਾਜ਼ਾਰ ਬਣਨਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਉਹ ਉਹਨਾਂ ਨੂੰ ਸਮੱਸਿਆ ਆਂਦੀ ਆ, ਉਹ ਜਿਹਦੇ ਕੋਲ ਤੇ ਗੱਡੀ ਹੋਵੇ ਉਹ ਗੱਡੀ 'ਚ ਅੰਦਰ ਚਲੇ ਜਾਂਦਾ ਵਾ, ਤੇ ਕਈ ਲੋਕ ਜਿਹੜੇ ਆ ਪੈਦਲ ਜਾਣ ਵਾਲੇ, ਉਹਨਾਂ ਵਾਸਤੇ ਤੇ 2-2 3-3 4-4 ਘੰਟੇ ਇੱਥੇ ਉਹਨਾਂ ਨੂੰ ਬਾਹਰ ਹੀ ਖੜੇ ਰਹਿਣਾ ਪੈਂਦਾ ਵੀ ਪਾਣੀ ਕਿਸੇ ਪਾਸੇ ਲੱਗ ਜਾਵੇ ਤੇ ਆਪਾਂ ਹਸਪੀਟਲ ਦੇ ਅੰਦਰ ਜਾ ਕੇ ਆਪਣੀ ਰਿਪੋਰਟ ਜਿਹੜੀ ਹੈ ਟੈਸਟ ਕਰਵਾ ਸਕੀਏ।
ਸ਼ੁਕਰੀਆ।